ਸੂਹ ਅਤੇ ਗ੍ਰਿਫਤਾਰੀਆਂ। ਫਿਰ ਕੁਝ ਸਮੇਂ ਬਾਅਦ ਇੱਕ ਖਾੜਕੂ ਸਿੰਘ ਦੇ ਸਿਦਕ ਤੋਂ ਡੋਲ ਜਾਣ ਉਪਰੰਤ ਉਸ ਨੇ ਪੁਲਿਸ ਕੋਲ ਇਸ ਠਾਹਰ ਦੀ ਜਾਣਕਾਰੀ ਦੇ ਦਿੱਤੀ। ਵੀਹ ਦਸੰਬਰ ਉੱਨੀ ਸੌ ਬਾਨਵੇਂ ਨੂੰ ਸਵੇਰੇ ਮੋਗਾ ਪੁਲਿਸ ਪਿੰਡ ਬਖਤੜੀ ਇਸ ਠਾਹਰ ਤੇ ਆਈ। ਘਰ ਦੀ ਤਲਾਸ਼ੀ ਲਈ। ਦੋ ਲਾਇਸੈਂਸੀ ਰਫਲਾਂ ਸਮੇਤ ਭਾਈ ਬਹਾਦਰ ਸਿੰਘ ਅਤੇ ਭਾਈ ਸੁਦਾਗਰ ਸਿੰਘ ਨੂੰ ਪੁਲਿਸ ਆਪਣੇ ਨਾਲ ਲੈ ਗਈ। ਸਰਦਾਰ ਨਾਜਰ ਸਿੰਘ ਉਸ ਵਕਤ ਘਰ ਨਹੀਂ ਸੀ, ਜਿਸ ਕਰਕੇ ਉਹ ਪੁਲਿਸ ਦੇ ਹੱਥ ਨਾ ਆਏ। ਇਸ ਘਟਨਾ ਬਾਰੇ ਪਤਾ ਲੱਗਣ ਤੇ ਸਰਦਾਰ ਨਾਜਰ ਸਿੰਘ ਰੂਪੋਸ਼ ਹੋ ਗਏ। ਤੇਈ ਦਸੰਬਰ ਨੂੰ ਦੁਬਾਰਾ ਪੁਲਿਸ ਪਿੰਡ ਬਖਤੜੀ ਨਾਜਰ ਸਿੰਘ ਨੂੰ ਗ੍ਰਿਫਤਾਰ ਕਰਨ ਲਈ ਆਈ, ਪਰ ਉਹ ਰੂਪੋਸ਼ ਹੋਣ ਕਰਕੇ ਪੁਲਿਸ ਨੂੰ ਖਾਲੀ ਹੱਥ ਮੁੜਨਾ ਪਿਆ। ਡੇਢ ਕੁ ਮਹੀਨੇ ਬਾਅਦ ਭਵਾਨੀਗੜ੍ਹ ਦੀ ਪੁਲਿਸ ਨੇ ਨਾਭੇ ਤੋਂ ਸਰਦਾਰ ਨਾਜਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਕੁਝ ਦਿਨ ਪੁਲਿਸ ਨੇ ਉਹਨਾਂ ਨੂੰ ਰੱਖਿਆ ਅਤੇ ਫਿਰ ਥੋੜ੍ਹੇ ਦਿਨਾਂ ਬਾਅਦ ਛੱਡ ਦਿੱਤਾ। ਭਾਈ ਬਹਾਦਰ ਸਿੰਘ ਦੇ ਦੋ ਪੁੱਤਰ ਹਨ ਅਤੇ ਭਾਈ ਸੁਦਾਗਰ ਸਿੰਘ ਦੇ ਇੱਕ ਧੀ ਅਤੇ ਦੋ ਪੁੱਤਰ ਹਨ। ਭਾਈ ਸੁਦਾਗਰ ਸਿੰਘ ਦੇ ਇੱਕ ਪੁੱਤਰ ਛੱਬੀ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਹੋਇਆ, ਜਿਸ ਨੂੰ ਭਾਈ ਸੁਦਾਗਰ ਸਿੰਘ ਵੇਖ ਨਾ ਸਕੇ, ਕਿਉਂਕਿ ਕਰੀਬ ਇੱਕ ਮਹੀਨਾ ਪਹਿਲਾਂ ਪੁਲਿਸ ਨੇ ਭਾਈ ਸੁਦਾਗਰ ਸਿੰਘ ਅਤੇ ਭਾਈ ਬਹਾਦਰ ਸਿੰਘ ਹੋਰਾਂ ਨੂੰ ਘਰੋਂ ਚੁੱਕ ਲਿਆ ਸੀ, ਜੋ ਮੁੜ ਕੇ ਕਦੀ ਵੀ ਪਰਿਵਾਰ ਨੂੰ ਨਹੀਂ ਮਿਲੇ। ਸਰਦਾਰ ਨਾਜਰ ਸਿੰਘ ਅਤੇ ਬਾਕੀ ਪਰਿਵਾਰ ਦੇ ਜੀਆਂ ਨੇ ਇਹਨਾਂ ਬੱਚਿਆਂ ਨੂੰ ਬੜੇ ਪਿਆਰ ਅਤੇ ਜ਼ਿੰਮੇਵਾਰੀ ਨਾਲ ਪਾਲਿਆ। ਇਸ ਠਾਹਰ ਦੀ ਜਾਣਕਾਰੀ ਦੇਣ ਵਾਲੇ ਦਾ ਬਾਅਦ ਵਿੱਚ ਪੁਲਿਸ ਨੇ ਮੁਕਾਬਲਾ ਬਣਾ ਦਿੱਤਾ।